ਅੱਜ ਤੁਹਾਡੇ ਕੋਲੇ ਪੰਜਾਬ ਦੀ ਲੋਕਾਂ ਦਾ ਸੁਨੇਹਾ ਲੈ ਕੇ ਆਏ ਆ ਕਿ ਅੱਜ ਜੋ ਹਾਲਾਤ ਪਿਛਲੇ 10 ਸਾਲਾਂ ਦੇ, 5 ਸਾਲ ਕਾਂਗਰਸ ਦੇ ਤੇ ਦੂਜੇ ਆ ਝਾੜੂ ਵਾਲਿਆਂ ਨੇ ਪੰਜਾਬ ਦੇ ਬਣਾਤੇ। ਆ ਸਾਰੀਆਂ ਦਿੱਲੀ ਵਾਲੀਆਂ ਪਾਰਟੀਆਂ ਜਿਹਨੂੰ ਕੋਈ ਲਗਾਅ ਨਹੀਂ ਪੰਜਾਬ ਪ੍ਰਤੀ, ਇੱਥੇ ਇਕੱਲੇ ਲੁੱਟਣ ਆਉਂਦੇ ਐ, ਪੰਜਾਬ ਦੀ ਤਰੱਕੀ ਲਈ ਇਹਨਾਂ ਦਾ ਕੋਈ ਯੋਗਦਾਨ ਨਹੀਂ। ਤੁਸੀਂ ਜਾਣਦੇ ਹੋ, ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਹੀ ਸਾਰੀਆਂ ਤਰੱਕੀਆਂ ਹੋਈਆਂ। ਤੁਹਾਡੇ ਆਪਣੇ ਗੜ੍ਹਸ਼ੰਕਰ ਠੇਕੇਦਾਰ ਸਾਹਿਬ ਮੇਰੇ ਕੋਲੇ ਸਾਡੇ ਦਾ ਭਰਾਵਾਂ ਵਾਂਗੂ ਹੈ, ਤੇ ਇਹਨਾਂ ਨੇ ਜਦੋਂ ਵੀ ਆਉਂਦੇ ਸੀ, ਜੋ ਚਾਹੁੰਦੇ ਸੀ ਨਾਲ ਦੇ ਨਾਲ ਮਨਜ਼ੂਰ ਕਰਾ ਕੇ ਲੈ ਜਾਂਦੇ ਸੀ। ਕਰੋੜਾਂ ਰੁਪਏ ਦੇ ਪ੍ਰੋਜੈਕਟ ਅਸੀਂ ਇੱਥੇ ਲਿਆਂਦੇ। ਅੱਜ ਹਾਲਾਤ ਕੀ ਹੈ? ਅੱਜ ਨਸ਼ਾ ਘਰ ਘਰ ਪਹੁੰਚਾ ਦਿੱਤਾ, ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰ ਰਹੇ ਆ, ਲੁੱਟ ਖੋਹਾਂ, ਬੈਂਕ ਡਕੈਤੀਆਂ ਹੋਈ ਜਾਂਦੀਆਂ, ਮੁੱਖ ਮੰਤਰੀ ਨਾਂ ਦੀ ਕੋਈ ਚੀਜ਼ ਹੀ ਨਹੀਂ, ਦਿਖਾਈ ਨਹੀਂ ਦਿੰਦਾ। ਕਹਿੰਦੇ ਕੁਛ ਸੀ, ਠੱਗੀ ਮਾਰ ਕੇ ਹੁਣ ਦਿਖਾਈ ਨਹੀਂ ਦਿੰਦੇ। ਇਸ ਕਰਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, 10 ਸਾਲ ਖਰਾਬ ਕਰਤੇ, ਹੋਰ ਨਾ ਖਰਾਬ ਕਰੋ। ਆਪਣੀ ਖੇਤਰੀ ਪਾਰਟੀ, ਸੂਬੇ ਦੀ ਪਾਰਟੀ, ਜਿਹੜੀ 103 ਸਾਲ ਪੁਰਾਣੀ ਪਾਰਟੀ ਹੈ ਪੰਜਾਬ ਦੀ, ਜਿਹੜੇ ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ, ਜਿਨੇ ਲਗਾਤਾਰ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਹੈ ਤੇ ਪੰਜਾਬ ਨੂੰ ਬਣਾਉਣ ਵਾਲੀ ਜਦੋਂ ਵੀ ਸਰਕਾਰ ਦਾ ਮੌਕਾ ਮਿਲਿਆ, ਭਾਵੇਂ ਸੜਕ ਹੈ, ਭਾਵੇਂ ਏਅਰਪੋਰਟ ਹੈ, ਭਾਵੇਂ ਬਿਜਲੀ ਘਰ ਹੈ, ਭਾਵੇਂ ਇੰਡਸਟਰੀ ਹੈ, ਭਾਵੇਂ ਸ਼ਹਿਰਾਂ ਦੀ ਡਿਵੈਲਪਮੈਂਟ ਹੈ, ਭਾਵੇਂ ਖੇਤੀ ਦੀ ਡਿਵੈਲਪਮੈਂਟ ਹੈ, ਕਰਾਈ ਤਾਂ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ। ਸੋ ਆਓ 1 ਜੂਨ ਨੂੰ ਫੈਸਲਾ ਕਰ ਲਈਏ ਕਿ ਆਪਾਂ ਆਪਣੀ ਖੇਤਰੀ ਪਾਰਟੀ ਨੂੰ ਪੰਜਾਬ 'ਚ 13 ਦੀਆਂ 13 ਸੀਟਾਂ ਜਿਤਾ ਕੇ ਆ ਜਿੰਨੀਆਂ ਵੀ ਦਿੱਲੀ ਵਾਲੀਆਂ ਪਾਰਟੀਆਂ, ਇਹਨਾਂ ਨੂੰ ਬਾਰਡਰ ਟਪਾ ਕੇ ਉਹਨਾਂ ਨੂੰ ਕਹੋ ਦਿੱਲੀ ਰਹੋ ਤੁਸੀਂ, ਸਾਡੇ ਇੱਥੇ ਆਉਣ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।